ਸੁੱਖਾ ਨਾਲਾ ਕੇਸ ਵਿੱਚ ਮੁਜਰਿਮ ਨੰਬਰ 4 ਵੀਰਿੰਦਰ ਕੌਰ, ਜਿਸ ਨੂੰ ਕਿ Gurwinder Singh ਦੇ ਮਰਡਰ ਦੀ A to Z ਜਾਣਕਾਰੀ ਸੀ। Gurwinder Singh ਨੂੰ ਮਾਰਨ ਲਈ ਜੋ ਅਸਲ ਪਲਾਨ ਬਣਾਇਆ ਗਿਆ ਸੀ, ਉਹ ਸੀ ਨਸ਼ੇ ਦੀ ਓਵਰਡੋਜ਼। Gurwinder ਕਤਲ ਕੇਸ ਵਿੱਚ ਇੱਕ ਵੱਡੀ update ਸਾਹਮਣੇ ਆ ਰਹੀ ਹੈ। ਵੀਰਿੰਦਰ ਕੌਰ ਨੂੰ ਕੰਡੀਸ਼ਨਲ ਬੇਲ ਮਿਲ ਗਈ ਹੈ। ਉਸਨੇ ਆਪਣੇ ਪੇਪਰ ਦੇਣੇ ਸੀ, ਜਿਸ ਕਰਕੇ ਮਾਨਯੋਗ ਅਦਾਲਤ ਨੇ ਉਸ ਨੂੰ ਕੰਡੀਸ਼ਨਲ ਬੇਲ ਦੇ ਦਿੱਤੀ ਹੈ। ਕੰਡੀਸ਼ਨਲ ਬੇਲ ਦਾ ਮਤਲਬ ਉਹ ਜੇਲ੍ਹ 'ਚੋਂ ਪੇਪਰ ਦੇਣ ਜਾਊਗੀ, ਐਗਜ਼ਾਮ ਸੈਂਟਰ ਤੇ ਪੇਪਰ ਦੇ ਕੇ ਵਾਪਿਸ ਜੇਲ੍ਹ 'ਚ ਆ ਜਾਊਗੀ। ਪਰ ਕਿਹਾ ਜਾ ਰਿਹਾ ਕਿ Gurwinder ਦੇ ਕਤਲ ਵਿੱਚ ਵੀਰਿੰਦਰ ਕੌਰ ਦਾ ਸਿੱਧਾ ਹੱਥ ਸੀ ਤੇ ਕਤਲ ਵਿੱਚ ਵਰਤਿਆ ਗਿਆ ਮਟੀਰੀਅਲ ਵੀਰਿੰਦਰ ਕੌਰ ਨੇ ਹੀ ਮੁਹੱਈਆ ਕਰਵਾਇਆ ਸੀ। ਵੀਰਿੰਦਰ ਕੌਰ ਦਾ ਰਿਸ਼ਤਾ ਹੋਇਆ ਸੀ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੇ ਨਾਲ। ਹੁਣ Gurwinder ਦੇ ਪਿਤਾ ਨੂੰ ਇਹ ਵੀ ਡਰ ਹੈ ਕਿ ਪੁਲਿਸ ਸਹੀ ਇਨਵੈਸਟੀਗੇਸ਼ਨ ਕਰੂਗੀ। ਨਾਲੇ ਉਹ ਨਰਸਿੰਗ ਦਾ ਕੋਰਸ ਵੀ ਕਰ ਰਹੀ ਸੀ। ਕਿਹਾ ਜਾ ਰਿਹਾ ਕਿ ਨਸ਼ਾ ਵੀਰਿੰਦਰ ਕੌਰ ਨੇ ਹੀ ਮੁਹੱਈਆ ਕਰਵਾਇਆ ਸੀ। ਮੀਡੀਆ ਸਾਹਮਣੇ ਇੱਕ ਵਕੀਲ ਨੇ ਦੋਸ਼ ਲਗਾਇਆ ਹੈ ਕਿ ਨਸ਼ੇ ਦਾ ਟੀਕਾ ਲਗਾਉਣ ਦੀ ਪ੍ਰੈਕਟਿਸ ਰੁਪਿੰਦਰ ਕੌਰ ਨੂੰ ਵੀਰਿੰਦਰ ਕੌਰ ਨੇ ਹੀ ਦਿੱਤੀ ਸੀ। ਇਸ ਬੇਸ ਤੇ ਉਹ ਵੀ ਮੁੱਖ ਦੋਸ਼ੀ ਮੰਨੀ ਜਾਂਦੀ ਹੈ। ਤੇ ਵਕੀਲ ਦਾ ਇਹ ਵੀ ਕਹਿਣਾ ਸੀ, ਜਦੋਂ ਰੁਪਿੰਦਰ ਨੇ Gurwinder ਦਾ ਕਤਲ ਕੀਤਾ, ਉਸ ਸਮੇਂ ਰੁਪਿੰਦਰ ਦਾ ਪਿਓ ਉੱਥੇ ਹੀ ਸੀ ਤੇ ਜਦੋਂ ਉੱਥੇ ਪੁਲਿਸ ਆਈ ਤੇ ਰੁਪਿੰਦਰ ਉੱਥੇ ਨਾਟਕ ਕਰ ਰਹੀ ਸੀ। ਉਸਨੇ ਕਿਹਾ ਲੁਟੇਰੇ ਆਏ ਤੇ ਸੋਨਾ ਤੇ ਹੋਰ ਚੀਜ਼ਾਂ ਲੁੱਟ ਕੇ ਲੈ ਗਏ ਤੇ ਉੱਥੇ ਰੁਪਿੰਦਰ ਦੇ ਮਾਪਿਓ ਨੇ ਉਸ ਦਾ ਹੀ ਸਾਥ ਦਿੱਤਾ ਤੇ ਜੋ ਪਹਿਲੀ ਕੰਪਲੇਂਟ ਉਹ ਵੀ ਉਹਨਾਂ ਵੱਲੋਂ ਨਹੀਂ ਕੀਤੀ ਗਈ। ਤੇ ਵਕੀਲ ਨੇ ਦੋਸ਼ ਲਾਇਆ ਕਿ ਰੁਪਿੰਦਰ ਦੇ ਮਾਪਿਓ ਵੀ ਨਾਟਕ ਹੀ ਕਰ ਰਹੇ ਨੇ, ਅੰਦਰੋਂ ਅੰਦਰੀ ਉਹਨਾਂ ਦਾ ਪੂਰਾ ਸਾਥ ਹੈ ਆਪਣੀ ਕੁੜੀ ਲਈ। ਤੇ ਰੁਪਿੰਦਰ ਦੇ ਕੇਸ ਦੀ ਕੌਣ ਪੈਰਵੀ ਕਰ ਰਿਹਾ ਤੇ ਕੌਣ VIP ਸਹੂਲਤਾਂ ਦੇ ਰਿਹਾ? ਤੇ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ VIP ਸਹੂਲਤਾਂ ਤੇ ਕੇਸ ਦੀ ਪੈਰਵੀ ਕੌਣ ਕਰ ਰਿਹਾ ਹੈ। ਅਸਲ ਵਿੱਚ ਰੁਪਿੰਦਰ ਕੌਰ ਦਾ ਮੇਨ ਪਲਾਨ ਇਹੀ ਸੀ ਕਿ Gurwinder ਨੂੰ ਨਸ਼ੇ ਦਾ ਟੀਕਾ ਲਗਾ ਕੇ ਮਾਰ ਦਿੱਤਾ ਜਾਏ ਤੇ Gurwinder ਦੀ ਮੌਤ ਨੈਚੁਰਲ ਲੱਗੇ, ਪਰ ਹੋਇਆ ਇਹਦੇ ਬਿਲਕੁਲ ਉਲਟ ਤੇ ਪਲਾਨ ਫੇਲ ਹੋ ਗਿਆ। ਪਰ ਜੇ ਰੁਪਿੰਦਰ ਨੇ ਜੋ ਸੋਚਿਆ ਸੀ ਉਹ ਹੋ ਜਾਂਦਾ ਤਾਂ ਰੁਪਿੰਦਰ ਨੇ ਸਾਫ਼ ਬਚ ਜਾਣਾ ਸੀ ਤੇ Gurwinder ਦੇ ਮਾਪਿਓ ਰੱਬ ਦਾ ਭਾਣਾ ਸਮਝ ਕੇ ਸਬਰ ਕਰ ਲੈਂਦੇ ਤੇ ਸਾਰੀ ਜ਼ਮੀਨ ਜਾਇਦਾਦ ਰੁਪਿੰਦਰ ਨੂੰ ਹੀ ਸੌਂਪ ਦੇਣੀ ਸੀ, ਕਿਉਂਕਿ Gurwinder ਦੇ ਫਾਦਰ ਰੁਪਿੰਦਰ ਤੇ ਬਹੁਤ ਵਿਸ਼ਵਾਸ ਕਰਦੇ ਸੀ। ਉਹਨਾਂ ਨੇ ਰੁਪਿੰਦਰ ਦਾ ਮੋਬਾਈਲ ਨੰਬਰ ਆਪਣੇ ਫੋਨ ਵਿੱਚ ਮੇਰਾ ਪੁੱਤ ਲਿਖ ਕੇ ਫੀਡ ਕੀਤਾ ਹੋਇਆ ਸੀ। ਇੰਨਾ ਵਿਸ਼ਵਾਸ ਕਰਦੇ ਸੀ ਉਹ ਰੁਪਿੰਦਰ ਤੇ, ਪਰ ਰੁਪਿੰਦਰ ਨੇ ਐਡਾ ਵੱਡਾ ਵਿਸ਼ਵਾਸਘਾਤ ਕੀਤਾ ਉਹਨਾਂ ਨਾਲ। ਵਕੀਲ ਨੇ ਇਹ ਵੀ ਦੋਸ਼ ਲਗਾਏ ਨੇ ਕਿ ਪੁਲਿਸ ਕੇਸ ਨੂੰ ਕਮਜ਼ੋਰ ਕਰ ਰਹੀ ਹੈ, ਕਿਉਂਕਿ ਜੋ VIP ਸਹੂਲਤਾਂ ਦੀ ਗੱਲ ਬਾਹਰ ਆਈ ਹੈ ਉਹਨਾਂ 'ਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੈ। ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਬਾਰੇ ਜ਼ਰੂਰ ਦੱਸਿਓ।